ਅੱਜ ਅੱਜ ਇੱਥੇ ਚਾਂਦਕੀ ਭਗਵੰਤ ਮਾਨ ਦੀ ਮਾਂ ਨੂੰ ਕਿਹੜਿਆ ਕੀ ਗੱਲ ਹੋ ਗਈ ਜੀ ਟੈਪੀ 7:30 ਵਜੇ ਤੋਂ ਲੈ ਕੇ ਜਿਹੜਾ ਕਿਸਾਨਾਂ ਦਾ ਕਾਫਲਾ ਇੱਥੇ ਆਇਆ ਸੀਗਾ ਤੇ ਪੁਲਿਸ ਦਾ ਬਟਾ ਡਾਕਾ ਲੱਗਿਆ ਸੀ ਜਦੋਂ 4 ਵਜੇ ਦੇ ਨਾਲ ਸਟੇਜ ਖਤਮ ਕੀਤੀ ਤਾਂ ਉਸ ਤੋਂ ਬਾਅਦ ਕਿਸਾਨਾਂ ਨੂੰ ਕੁਝ ਨੂੰ ਘਰੇ ਤੋਰਿਆ ਉਸ ਇੱਥੇ ਚੰਡੀਗੜ੍ਹ ਬਣਾਇਆ ਟੈਪੀ ਦੇ ਵਿੱਚ ਤਾਂ ਇਹੋ ਚਾਣਕ ਪਤਾ ਲੱਗਿਆ ਵੀ ਭਗਵੰਤ ਮਾਨ ਦੀ ਮਾਤਾ ਜਿਹੜੀ ਉਹ ਮਾਨਸ਼ਾ ਕਨੀਓ ਆ ਕੇ ਪਟਿਆਲੇ ਨੂੰ ਜਾ ਰਹੀ ਹੈ ਤਾਂ ਅਚਾਨਕ ਲੋਕਾਂ ਦਾ ਗੁੱਸਾ ਵਧ ਗਿਆ ਮੂਰੇ ਟ੍ਰੈਪਕ ਰੋਕੇ ਸਾਰੀ ਭਗਵੰਤਬਾਨ ਦੀ ਗੱਡੀ ਦਾ ਮੂਹਰੇ ਕਢਾਓ ਕੀਤਾ ਤੇ ਨਾਹਰੇਬਾਜੀ ਕੀਤੀ ਤੇ ਉਹਨੂੰ ਦੱਸਿਆ ਵੀ ਜਿਹੜਾ ਭਗਵੰਤਬਾਨ ਤੇਰਾ ਬੇਟਾ ਕਿਸਾਨਾਂ ਦੇ ਖਿਲਾਫ ਬੋਲਦਾ ਉਹ ਕਿਸਾਨਾਂ ਦਾ ਗੁੱਸਾ ਜਿਹੜਾ ਇਸ ਲੋਟਾ ਕਿਸਾਨ ਗੁੱਸਾ ਕੱਢਦੇ ਆ ਮਸਾ ਸਾਡੇ ਸੂਝਗੂਨ ਆਗੂ ਸੀਗੇ ਉਹਨਾਂ ਨੇ ਮੂਹਰੇ ਹੋ ਕੇ ਕਿੰਨੇ ਹਾਲੀ ਜਿਹੜਾ ਉਹ ਕਾਫਲਾ ਟਪਾਇਆ ਤੇ ਪਰ ਬੇਵਸੋ ਹੋ ਜਾਂਦੇ ਆ ਕਿਸਾਨ ਕਿਉਂਕਿ ਉਹਨਾਂ ਦਾ ਗੁੱਸਾ ਜਾਇਜ਼ ਹੈ ਵੀ ਐ ਕਰਕੇ ਇਹਨਾਂ ਨੇ ਸਾਨੂੰ ਸੰਗਠਿਤ ਮੋਰਚੇ ਨੂੰ ਇੰਨਾ ਪੁੱਛਦਾ ਪੁੱਲਿਆ ਇਸ ਪਰਿਵਾਰ ਨੇ ਤੇ ਜਿਵੇਂ ਜਦੋਂ ਕਿਸਾਨਾਂ ਨਾਲ ਕੋਈ ਖਾਹੂਗਾ ਉਹਦਾ ਕੱਖ ਨਹੀਂ ਰਹੂਗਾ ਸਾਡਾ ਨਾਰਾਗਾ ਪਰ ਅੱਜ ਤਾਂ ਬੱਜ ਕੇ ਜਿੱਦੇ ਪਿੰਡਾਂ ਚ ਆਉਣਗੇ ਉਹਦੇ ਇਹਨਾਂ ਨੂੰ ਇਹੀ ਐਂ ਲੋਕ ਸਵਾਲ ਕਰਕੇ ਘੇਰਨਗੇ ਪਰ ਜਿਵੇਂ ਕਹਿੰਦੇ ਬੱਕਰੇ ਦੀ ਮਾਂ ਕਦ ਕਦ ਸੁੱਖਾ ਮਡਾਊਗੀ ਤੇ ਜੇ ਕਿਸਾਨੀ ਮੰਗਾ ਨੂੰ ਲੈ ਕੇ ਜਿਹੜਾ 2-1.5 ਸਾਲ ਰਹਿੰਦਾ ਇਹਨਾਂ ਦਾ ਕਿਸਾਨੀ ਮੰਗਾ ਨੂੰ ਲੈ ਕੇ ਕੁਝ ਬੋਲਣਗੇ ਤਾਂ ਠੀਕ ਹੈ ਨਹੀਂ ਐਵੇਂ ਨੁੱਕਰੀ ਸੜਕਾਂ ਦੇ ਉੱਤੇ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਲੋਕ ਸਵਾਲ ਕਰਨਗੇ ਘੇਰਨਗੇ ਵੀ ਵੋਟਾਂ ਤੋਂ ਪਹਿਲਾਂ ਕੀ ਵਾਅਦੇ ਕੀਤੇ ਐ ਇਸ ਕਰਕੇ ਅੱਜ ਬੜੀ ਮੁਸ਼ਕਲ ਦੇ ਨਾਲ ਢਾਈ ਪੀ ਨਾਕੇ ਤੋਂ ਉਹਦੀ ਮਾਤਾ ਨੂੰ ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਘਰੇ ਬੈਠਾ ਚੁਟਕਲੇ ਸੁਣਾਉਂਦਾ ਉਹਨੂੰ ਟਪਾਇਆਗਾ ਪਰ ਇਹ ਦਾੜਾ ਸਮਾਂ ਨਹੀਂ ਜਾਂਦਾ ਜਿਹੜੇ ਲੋਕ ਹੈ ਜਿਵੇਂ ਬੀਜੇਪੀ ਵਾਲਿਆਂ ਦੇ ਕੱਪੜੇ ਪਾੜੇ ਹੈ ਬੀਜੇਪੀ ਨੂੰ ਸਵਾਲ ਕਰੇ ਹੈ ਇਹ ਪਿੰਡਾਂ ਦੇ ਵਿੱਚ ਲੋਕ ਨਹੀਂ ਵੜਨ ਦੇਣਗੇ ਤੇ ਨਹੀਂ ਤਾਂ ਫਿਰ ਜਿਹੜੇ ਆਪ ਦੇ ਵਾਅਦੇ ਕੀਤੇ ਉਹਨਾਂ ਨੂੰ ਲਾਗੂ ਕਰੇਗਾ। ਰਾਣਕੀ ਸੜਕ ਤੇ ਆਗੇ ਕੀ ਗੱਲ ਹੋਗੀ? ਅੱਜ ਕਿਸਾਨਾਂ ਦੇ ਵਿੱਚ ਬਹੁਤ ਰੋਸ ਸੀ ਬਹੁਤ ਗੁੱਸਾ ਸੀ ਕਿਉਂਕਿ ਜਦ ਭਗਵੰਤ ਮਾਨ ਨੇ ਕਿਸਾਨਾਂ ਨੂੰ ਪੁੱਠਾ ਛਿੱਧਾ ਸ਼ਬਦ ਬੋਲੇ ਦਾ ਕਿਸਾਨਾਂ ਤੋਂ ਬਰਦਾਸ਼ਤ ਨਹੀਂ ਹੋਇਆ ਗਿਆ ਪਰ ਇੱਥੇ ਵੱਡੇ ਨਾਕੇ ਦੇ ਉੱਤੇ ਭਗਵੰਤ ਮਾਨ ਦੀ ਮਾਤਾ ਨੰਗੀ ਜੈਦ ਹੀ ਕੁਦਰਤ ਤੋਂ ਅਚਾਨਕ ਹੀ ਆਈ ਉੱਥੇ ਪਰ ਕਿਸਾਨਾਂ ਨੂੰ ਜਦੋਂ ਪਤਾ ਲੱਗਿਆ ਕਿਸਾਨਾਂ ਨੇ ਸੜਕ ਤੇ ਮੂਹਰੇ ਮੂਰੇ ਹੋ ਗਏ ਮੁਰਦਾਬਾਦ ਤੇ ਜਿੰਦਾਬਾਦ ਦੇ ਆਪਦੇ ਕਿਸਾਨ ਜੁਣੇ ਨੇ ਨਾਰੇ ਲਾਏ ਪਰ ਉਹਨੂੰ ਉੱਥੋਂ ਦੇ ਸਾਡੇ ਕਿਸਾਨ ਜੁਣੇ ਦੇ ਅੱਗੇ ਪੁਲਿਸ ਪ੍ਰਸ਼ਾਸਨ ਨੇ ਉਹਨੂੰ ਢਗਾਉਣ ਦੀ ਕੋਸ਼ਿਸ਼ ਨਹੀਂ ਕੀਤੀ ਪਰ ਸਾਡੇ ਅੱਗੇ ਉਹਨੂੰ ਤਾਂ ਬਚਾਅ ਕੀਤਾ ਇਸ ਕਰਕੇ ਇਹ ਸਰਕਾਰ ਦੀ ਜਿਹੜੀ ਸਾਡੇ ਮਾਮਾ ਪਿਆਣ ਉਹਨਾਂ ਦੀ ਵਚਤ ਵੀ ਕਰਦੇ ਸਾਡੇ ਮਿੰਦਰ ਪ੍ਰਸ਼ਾਨਤ ਪੈਣੀ ਵਾਗਣੇ ਲੋਕਾਂ ਨੂੰ ਪੈਰਕਾਰ ਕਿ ਉਹਨੂੰ ਰਸਤਾ ਦਵਾਇਆ ਜੀ